ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ। ਇਸ ਵਕਤ ਇੱਕ ਕਿਸਾਨਾਂ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮੌਜੂਦ ਆ। ਕਿਸਾਨਾਂ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਵਿੱਚ ਵੱਡੇ ਐਲਾਨ ਕੀਤੇ ਗਏ ਨੇ। ਕਿਸਾਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਹ Delhi ਵੱਲ ਨੂੰ ਇੱਕ ਵੱਡਾ ਅੰਦੋਲਨ ਕਰਨਗੇ। ਕਿਸਾਨ ਐਸ ਵਾਈ ਐਲ ਦੇ ਮੁੱਦੇ ਨੂੰ ਲੈ ਕੇ ਵੀ ਆਪਣੀ ਰਾਏ ਰੱਖ ਰਹੇ ਨੇ। ਪੰਜਾਬ ਹਰਿਆਣਾ ਦੇ ਕਿਸਾਨ ਵੀ ਇਕੱਠੇ ਹੋਏ ਨੇ ਔਰ ਕੀ ਉਹ ਪ੍ਰੋਗਰਾਮ ਆ ਜਿਹੜਾ ਦੇਣਾ ਚਾਹੁੰਦੇ ਨੇ। ਪਹਿਲਾਂ ਹੀ ਇੱਕ ਵੱਡਾ ਅੰਦੋਲਨ ਹੋ ਕੇ ਹਟਿਆ, ਉਸ ਤੋਂ ਬਾਅਦ ਲਗਾਤਾਰ ਧਰਨੇ ਪ੍ਰਦਰਸ਼ਨ ਨੇ। ਉੱਥੇ ਸਰਕਾਰ ਤੇ ਲੋਕ ਕਹਿੰਦੇ ਰਹੇ ਕਿ ਕਿਸਾਨ ਲਗਾਤਾਰ ਪ੍ਰਦਰਸ਼ਨ ਕਿਉਂ ਕਰ ਰਹੇ ਨੇ, ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਕਿਉਂ ਉਤਰ ਰਹੇ ਨੇ। ਤਾਂ ਹੁਣ ਇਸ ਦੇ ਦਰਮਿਆਨ Delhi ਜਾਣ ਦਾ ਪ੍ਰੋਗਰਾਮ ਕੀ ਹੈ, ਕਿਸਾਨ ਉੱਥੇ ਜਾ ਕੇ ਕੀ ਕਹਿਣਾ ਚਾਹੁੰਦੇ ਨੇ, ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦਾ ਕੀ ਮਸਲਾ ਹੈ ਜਿਹੜਾ ਅਜੇ ਵੀ ਰਹਿੰਦਾ ਹੈ ਤੇ ਜਿਹਦੇ ਲਈ ਇਹ ਕਿਸਾਨ ਕੂਚ ਕਰਨਗੇ ਤੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ Delhi ਵੱਲ ਨੂੰ ਜਾਣਗੇ, ਉਹਨਾਂ ਦੇ ਆਗੂਆਂ ਤੋਂ ਹੀ ਜਾਣਦੇ ਹਾਂ। ਫੂਲ ਸਾਹਿਬ, ਕਿਸਾਨਾਂ ਦੇ ਬਾਰੇ ਕਿਹਾ ਜਾਂਦਾ ਕਿ ਜੀ ਕੋਈ ਅਲੱਗ ਮੋਰਚਾ ਲਾ ਕੇ ਲੈ ਕੇ ਤੁਰਿਆ ਫਿਰਦਾ, ਕੋਈ ਅਲੱਗ ਮੰਗਾਂ ਨੂੰ ਅਲੱਗ ਕਿਸਾਨ ਜਥੇਬੰਦੀਆਂ, ਕੁਛ ਜਥੇਬੰਦੀਆਂ ਅਲੱਗ ਮੰਗਾਂ ਨੂੰ ਲੈ ਕੇ ਚੱਲ ਰਹੀਆਂ ਨੇ। ਤੁਸੀਂ Delhi ਦੀ ਕਾਲ ਦਿੱਤੀ ਹੈ, ਇਹਦੇ ਵਿੱਚ ਤੁਸੀਂ ਕਿਹੜੀਆਂ ਜਥੇਬੰਦੀਆਂ ਨੂੰ ਹੋਰ ਨਾਲ ਜੋੜਿਆ ਜਾਂ ਉਹਨਾਂ ਨੂੰ ਉਹਨਾਂ ਦੇ ਨਾਲ ਕੀ ਤੁਹਾਡੀ ਗੱਲਬਾਤ ਹੋਈ ਆ? ਕਿਉਂਕਿ ਲੋਕ ਇਹ ਕਹਿੰਦੇ ਨੇ ਕਿ ਜੀ ਜਥੇਬੰਦੀਆਂ ਤਾਂ ਆਪਸ ਦੇ ਵਿੱਚ ਇੱਕ ਨਹੀਂ ਹੈਗੀਆਂ, ਤੇ ਇਹ ਇਹਦੇ ਬਾਰੇ ਜ਼ਰੂਰ ਗੱਲ ਕਰਿਓ ਜੀ।
ਦੇਖੋ ਜੀ, ਮੰਗਾਂ ਕੋਈ ਅਲੱਗ ਨਹੀਂ, ਮੰਗਾਂ ਸਾਡੀਆਂ ਜਿਹੜੀਆਂ ਕਾਮਨ ਮੰਗਾਂ ਹੈਗੀਆਂ ਸਾਰੀਆਂ ਜਥੇਬੰਦੀਆਂ ਦੀਆਂ ਸਾਂਝੀਆਂ ਨੇ, ਜਾਂ ਉਦੋਂ Delhi ਵਾਲੇ ਅੰਦੋਲਨ ਦੀਆਂ ਜਿਹੜੀਆਂ ਬਕਾਇਆ ਪੈਂਡਿੰਗ ਮੰਗਾਂ ਸੀ, ਮੰਗਾਂ ਉਹੀ ਆ, ਭਾਵੇਂ ਐਮ ਐਸ ਪੀ ਵਾਲੀ ਹੈ, ਭਾਵੇਂ ਉਹ ਜਿਹੜੇ ਕੇਸ ਹੈ ਉਹ ਰੱਦ ਕਰਾਉਣ ਵਾਲੀ ਹੈ, ਸ਼ਹੀਦ ਪਰਿਵਾਰਾਂ ਨੂੰ ਮੁਆਵਜ਼ੇ ਵਾਲੀ ਹੈਗੀ ਹੈ, ਦੂਜਾ ਕਰਜ਼ਾ ਮਾਫੀ ਵਾਲੀ ਹੈਗੀ। ਮੰਗਾਂ ਤੇ ਨਹੀਂ ਕਿਸੇ ਦਾ ਕੋਈ, ਮੰਗਾਂ ਸਾਂਝੀਆਂ ਹੀ ਹੈ। ਪਰ ਸਵਾਲ ਜਿਹੜਾ ਤੁਸੀਂ ਹੈਗਾ ਵੀ ਸਾਰੀਆਂ ਕੀ ਸਾਰੀਆਂ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਹੈ ਜਿਹੜੀਆਂ ਪਹਿਲਾਂ Delhi ਵਾਲੇ ਅੰਦੋਲਨ 'ਚ ਸੀਗੇ ਜਾਂ ਨਹੀਂ ਸ਼ਾਮਲ ਸੀ। ਇਹ ਠੀਕ ਹੈ ਗੱਲ ਵੀ ਅਜੇ ਜਿਹੜਾ ਇਹ Delhi ਕੂਚ ਦਾ ਪ੍ਰੋਗਰਾਮ ਦਿੱਤਾ ਗਿਆ, do and dye the programme ਦਿੱਤਾ ਗਿਆ, ਉੱਥੇ ਉਵੇਂ ਪੱਕੇ ਡੇਰੇ ਡਾਲਣ ਦਾ, ਘੇਰਾ ਡਾਲਣ ਦਾ ਪ੍ਰੋਗਰਾਮ ਦਿੱਤਾ ਗਿਆ। ਇਹ ਦੋ ਪਲੇਟਫਾਰਮਾਂ ਵੱਲੋਂ ਹੈ, ਜਿਹਦੇ ਵਿੱਚ ਇੱਕ ਅਠਾਰਾਂ ਕਿਸਾਨ ਜਥੇਬੰਦੀਆਂ ਦਾ ਉੱਤਰੀ ਭਾਰਤ ਦੀਆਂ ਦਾ ਪਲੇਟਫਾਰਮ ਹੈ, ਦੂਜਾ ਜਿਹੜਾ ਉਹ ਨਾਨ ਪੋਲੀਟੀਕਲ ਐਸ ਕੇ ਐਮ ਹੈ ਜਿਹੜਾ ਇੱਕ ਉਹਦੇ ਵੱਲੋਂ ਆ। ਉਹਨਾਂ ਦੀਆਂ ਵੀ ਲਗਭਗ ਉਹ ਕਹਿੰਦੇ ਆ ਵੀ ਸਾਡੀਆਂ ਦੂਜੀਆਂ ਸਟੇਟਾਂ ਸਮੇਤ ਚਾਲੀ ਪੰਜਾਹ ਜਥੇਬੰਦੀਆਂ ਹੈਗੀਆਂ ਨੇ, ਪਰ ਹਜੇ ਐਂ ਕਹਿ ਲਓ ਵੀ ਕਾਫੀ ਗਿਣਤੀ ਜਥੇਬੰਦੀਆਂ ਦੀ ਪੰਜਾਬ ਵਾਲਿਆਂ ਦੀ, ਹਰਿਆਣੇ ਵਾਲਿਆਂ ਦੀ ਬਾਹਰ ਹੈ। ਅਸੀਂ ਉਹਨਾਂ ਨੂੰ ਅਸੀਂ ਕੋਈ ਸਾਨੂੰ ਪਤਾ ਵੀ ਇਹ ਕੋਈ ਕ੍ਰੈਡਿਟ ਲੈਣ ਦਾ ਮਸਲਾ ਤਾਂ ਹੈ ਨਹੀਂ, ਇਹ ਤਾਂ ਜਿਹੜਾ ਵੀ ਮੂਹਰੇ ਲੱਗੂਗਾ ਉਹਨੂੰ ਇੱਕ ਵਾਰੀ ਸਰਕਾਰ ਦੀ ਕਰੋਪੀ, ਸਰਕਾਰ ਦੀ ਸਖਤੀ ਸਹਿਣੀ ਪਊਗੀ, ਕੁੱਟ ਵੀ ਸਹਿਣੀ ਪਊ, ਲਾਠੀ ਚਾਰਜ ਵੀ, ਕੇਸ ਵੀ ਬਣਨਗੇ। ਸੋ ਸਾਡੀ ਤਾਂ ਅਪਰੋਚ ਰਹੀ ਹੈ ਪਹੁੰਚ ਵੀ ਸਾਰਿਆਂ ਨੂੰ ਨਾਲ ਲੈ ਕੇ, ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਚੱਲਿਆ ਜਾਵੇ। ਅਸੀਂ ਉਹਨਾਂ ਨਾਲ ਉਹਨਾਂ ਦੇ ਜਿਹੜੀਆਂ ਇਕੱਠਿਆਂ ਨਾਲ ਵੀ ਮੀਟਿੰਗ ਕੀਤੀ ਹੈ, ਜਿਹੜੇ ਉਹਨਾਂ ਦੇ ਪਲੇਟਫਾਰਮ ਬਣੇ ਆ, ਕੱਲੀ ਕੱਲੀ ਨਾਲ ਵੀ ਕੀਤੀ ਹੈ, ਉਗਰਾਹਾਂ ਨਾਲ ਵੀ ਕੀਤੀ ਹੈ, ਪੰਜਾਬ ਦੀਆਂ ਬਾਕੀ ਜਥੇਬੰਦੀਆਂ ਨਾਲ ਵੀ ਕੀਤੀ ਹੈ ਵੀ ਆਪਾਂ ਨੂੰ ਹੁਣ ਜਿਹੜਾ ਹੈਗਾ ਆਪਾਂ ਦੋ ਸਾਲ ਆਪਾਂ ਨੂੰ ਲੰਘ ਗਏ, ਆਪਾਂ ਇਹਦੇ ਪ੍ਰਚਾਰ ਕਰ ਲਿਆ ਮੰਗਾਂ ਤੇ, ਹੁਣ ਆਪਾਂ ਨੂੰ ਕੋਈ ਫੈਸਲਾ ਕੋਲ ਕੋਈ ਨਿਰਣਾਇਕ ਲੜਾਈ ਹੈ ਦਾ ਪ੍ਰੋਗਰਾਮ ਦੇਣਾ ਚਾਹੀਦਾ ਕੋਈ, ਕਿਉਂਕਿ ਜੇ ਮੂਹਰੇ ਉਧਰੋਂ ਚੋਣਾਂ ਦਾ ਐਲਾਨ ਹੋ ਗਿਆ, ਦੂਜਾ ਚੋਣ ਜਾਬਤਾ ਲੱਗ ਗਿਆ, ਫਿਰ ਆਪਾਂ ਨੂੰ ਭਾਵੇਂ ਆਪਾਂ ਉੱਥੇ ਬੈਠ ਵੀ ਜਾਗੇ, ਸਰਕਾਰ ਨੂੰ ਇੱਕ ਬਹਾਨਾ ਮਿਲ ਜਾਂਦਾ ਵੀ ਸਾਡੇ ਭਾਈ ਹੁਣ ਤਾਂ ਸੰਵਿਧਾਨ ਨੇ ਹੱਥ ਬੰਨ੍ਹਤੇ ਸਾਡੇ। ਸੋ ਇਸ ਕਰਕੇ ਆਪਾਂ ਨੂੰ ਇਹ ਵਿਹਲੀ ਰੁੱਤ ਹੈ ਵੀ ਕਰਨਾ ਚਾਹੀਦਾ। ਪਰ ਉਹਨਾਂ ਨੇ ਕੁਛ ਆਪਣੀਆਂ ਮਜਬੂਰੀਆਂ ਦੱਸੀਆਂ ਕਰਕੇ ਵੀ ਸਾਡੇ ਹਜੇ ਅਸੀਂ ਠੀਕ ਆ, ਤੁਹਾਡੀ ਗੱਲ ਠੀਕ ਹੈ, ਪਰ ਅਸੀਂ ਨਹੀਂ ਕਰ ਸਕਦੇ। ਉਹ ਪਰ ਸਾਨੂੰ ਐਂ ਲੱਗਦਾ ਵੀ ਮਹੀਨੇ ਤੱਕ, ਤੇਰਾਂ ਫਰਵਰੀ ਤੱਕ ਹਜੇ ਮਹੀਨਾ ਪਿਆ, ਉਦੋਂ ਤੱਕ ਹੋਰ ਵੀ ਜਿਹੜੀਆਂ ਪੰਜਾਬ ਦੀਆਂ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਹੋ ਜਾਣਗੀਆਂ।
ਕੋਈ ਅੱਗੇ ਪ੍ਰੋਗਰਾਮ ਬਣਾਇਆ ਗਿਆ ਜੀ? Delhi ਜੇ ਹਰਿਆਣੇ 'ਚ ਰੋਕ ਲਿਆ ਗਿਆ, ਜਿਵੇਂ ਪਿਛਲੀ ਵਾਰ ਕਿਹਾ ਗਿਆ ਜੀ ਉਸੇ ਬਾਰਡਰ ਤੇ ਅਸੀਂ ਰੁਕ ਜਾਂਗੇ, ਇਸ ਤਰ੍ਹਾਂ ਦੀ ਕੋਈ ਗੱਲ, ਜਾਂ ਫਿਰ ਕੋਈ Delhi ਦਾ ਜਿਸ ਤਰ੍ਹਾਂ ਸਿੰਘੂ ਬਾਰਡਰ ਸੀ ਜਾਂ ਫਿਰ ਟਿੱਕਰੀ ਬਾਰਡਰ ਸੀ ਜਾਂ ਫਿਰ ਜੰਤਰ ਮੰਤਰ ਤੱਕ ਕੋਈ ਇਹੋ ਜਿਹੀ ਕੋਈ ਜਗ੍ਹਾ ਨਿਸ਼ਚਿਤ ਕੀਤੀ ਗਈ ਵੀ ਜਿੱਥੇ ਜਾ ਕੇ ਪ੍ਰਦਰਸ਼ਨ ਹੋਏਗਾ ਜੀ?
ਦੇਖੋ ਜੀ, ਸਾਡਾ ਤਾਂ ਇਹ ਹੋਊਗਾ ਵੀ ਪਹਿਲਾਂ Delhi ਨੂੰ Delhi ਤੱਕ ਪਹੁੰਚਿਆ ਜਾਵੇ, Delhi ਦੀਆਂ ਸਰਹੱਦਾਂ ਤੇ, ਤੇ ਉਹ ਘੱਟੋ ਘੱਟ ਉਹੋ ਜਿਹਾ ਪੁਆਇੰਟ ਚੁਣਿਆ ਜਾਵੇ ਉੱਥੇ ਜਿਹੜਾ ਡੇਰਾ ਡਾਲਣਾ ਜਾਂ ਪੱਕੇ ਤੌਰ ਤੇ ਬੈਠਣਾ, ਜਿਹਦੇ ਨਾਲ ਸਾਡੀ ਪਿੱਛੋਂ ਸਪਲਾਈ ਨਾ ਟੁੱਟੇ। ਪੰਜਾਬ ਚੋਂ, ਹਰਿਆਣੇ ਚੋਂ ਜਿਹੜੀ ਕੋਈ ਜਥੇ ਆਉਣੇ ਆ, ਉੱਥੋਂ ਕੋਈ ਹੋਰ ਸਹਾਇਤਾ ਆਉਣੀ ਹੈ, ਰਾਸ਼ਨ ਆਉਣਾ ਕੋਈ, ਉਹ ਸਪਲਾਈ ਨਹੀਂ ਟੁੱਟਣੀ ਚਾਹੀਦੀ। ਸੋ ਇਸ ਕਰਕੇ ਅਸੀਂ ਸਾਡੀ ਤਾਂ ਕੋਸ਼ਿਸ਼ ਇਹੀ ਹੋਊਗੀ ਵੀ ਜਿਹੜੀ ਪਿਛਲੀ ਫਾਰਮ ਹੈ ਉਵੇਂ ਜਿਹੜਾ ਬਾਰਡਰ ਤੇ ਬੈਠਣ ਵਾਲੇ, ਭਾਵੇਂ ਉਹ ਟਿੱਕਰੀ ਵਾਲਾ ਹੈਗਾ, ਭਾਵੇਂ ਸਿੰਘੂ ਵਾਲਾ, ਕੁੰਡਲੀ ਵਾਲਾ ਹੈਗਾ, ਉਹੀ ਜਿਹੜੀ ਫਾਰਮ ਸਾਡੇ ਹਿਸਾਬ ਨਾਲ ਠੀਕ ਰਹੂਗੀ। ਤੇ ਉਹ ਪਰ ਸਾਨੂੰ ਇਹ ਲੱਗਦਾ ਵੀ ਇਹਨਾਂ ਨੇ ਉੱਥੋਂ ਤੱਕ ਸਾਨੂੰ ਬਾਰਡਰ ਤੱਕ ਵੀ ਐਤਕੀ ਸੌਖਾ ਕੀਤੇ ਜਾਣ ਨਹੀਂ ਦੇਣਾ। ਉਦੋਂ ਪਹਿਲਾਂ ਇਹ ਜਿਹੜੇ ਸਖਤੀ ਕਰਨਗੇ, ਲਾਠੀ ਚਾਰਜ ਵੀ ਕਰਨਗੇ, ਅਥਰੂ ਗੈਸ ਦੇ ਗੋਲੇ ਵੀ ਛੱਡਣਗੇ, ਇੱਕ ਤਰ੍ਹਾਂ ਦੀ ਜ਼ੋਰ ਜਮਾਈ ਹੋਊਗੀ ਉੱਥੋਂ ਤੱਕ ਜਾਣ ਦੀ ਖਾਤਰ। ਇਹ ਜ਼ੋਰ ਜਮਾਈ ਹੁੰਦਿਆਂ ਹੋਏ ਸਾਨੂੰ ਪਤਾ ਵੀ ਲੋਕਾਂ ਦੀਆਂ ਜਿਹੜੀ ਸਾਡੇ ਨਾਲ ਹਮਦਰਦੀ ਹੈ ਉਹ ਵਧਣੀ ਹੈ, ਉਹਨਾਂ ਦੀ ਜਿਹੜੀ ਸਪੋਰਟ ਹੈ ਉਹ ਵਧਣੀ ਹੈ। ਜਦੋਂ ਅਸੀਂ ਉੱਥੇ ਲੜ ਰਹੇ ਹੋਏ, ਅਸੀਂ ਸਖਤੀ ਸਹੇ ਹੋਏ, ਝੱਲ ਰਹੇ ਹੋਏ, ਤਾਂ ਲੋਕਾਂ ਨੇ ਸਾਡੇ ਨਾਲ ਜੁੜਨਾ। ਇਹ ਲੜਦੇ ਲੜਦੇ ਹੀ Delhi ਤੱਕ ਜਾਇਆ ਜਾਊਗਾ
ਜੀ। ਸਰ, ਤੁਹਾਡੀਆਂ ਰਾਜਸਥਾਨ ਦੇ ਵਿੱਚ ਕੀ ਤਿਆਰੀਆਂ ਨੇ ਔਰ ਉੱਥੋਂ ਤੁਸੀਂ ਕਿਸ ਤਰ੍ਹਾਂ ਦੇ ਪ੍ਰਬੰਧ ਲੈ ਕੇ Delhi ਵੱਲ ਨੂੰ ਕੂਚ ਕਰੋਗੇ, ਤੇ ਤੁਹਾਡਾ ਉੱਥੇ ਜਿਹੜਾ ਕਿਸਾਨਾਂ ਦਾ ਸਮਰਥਨ ਹੈ ਉਹ ਕਿੰਨੀ ਕੁ ਜਿਹੜੀ ਸਪੋਰਟ ਹੈਗੀ ਹੈ ਇਸ ਇਸ ਜਿਹੜੀ ਇਹ ਕਾਲ ਹੈ ਦੁਬਾਰਾ Delhi ਜਾਣ ਦੀ?
ਇਤਿਹਾਸ ਦੁਹਰਾਇਆ ਜਾਊਗਾ। ਸਰਕਾਰ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਸੀਗੀਆਂ ਕਿਸਾਨਾਂ ਨੂੰ ਦੋ ਫਾੜ ਕਰਨ ਦੀਆਂ, ਪਰ ਖੁਸ਼ੀ ਵਾਲੀ ਗੱਲ ਇਹ ਹੈ ਕਿਸਾਨ ਦੋ ਫਾੜ ਨਾ ਹੋਏ ਸੀ ਨਾ ਹੋਏ ਆ। ਕਿਸਾਨਾਂ ਨੂੰ ਇਹ ਗੱਲ ਸਮਝ ਆ ਗਈ, ਮਜ਼ਦੂਰਾਂ ਨੂੰ ਇਹ ਗੱਲ ਸਮਝ ਆ ਗਈ। ਮੋਦੀ ਨੇ ਫੌਰੀ ਤੌਰ ਤੇ ਤਿੰਨ ਕਾਨੂੰਨ ਵਾਪਸ ਲੈ ਕੇ ਤੇ ਖਰੀਦ ਦੇ ਗਰੰਟੀ ਕਾਨੂੰਨ ਦੀ ਕਮੇਟੀ ਦੀ ਗੱਲ ਕੀਤੀ ਸੀ, ਉਹ ਇੱਕ ਜੁਮਲਾ ਨਿਕਲੀ ਆ, ਧੋਖਾ ਹੋਇਆ। ਅੱਜ ਕਿਸਾਨ ਉਸ ਧੋਖੇ ਦੇ ਕਰਕੇ ਗੁੱਸੇ ਵਿੱਚ ਆ, ਆਕਰੋਸ਼ ਵਿੱਚ ਹੈ। ਤੇ ਜਿਹੜੇ ਵੀ ਪਿੰਡ ਜਾਂਦੇ ਆ, ਜਿਹੜੇ ਵੀ ਨਗਰ ਜਾਂਦੇ ਆ, ਹਰ ਥਾਂ ਕਿਸਾਨ ਕਹਿੰਦਾ ਵੀ ਇਹ ਆਖਰੀ ਮੌਕਾ ਹੈ, ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਸਾਨੂੰ ਪੂਰੀ ਜ਼ੋਰ ਤਰੀਕੇ ਨਾਲ ਇੱਕ ਵੱਡੀ ਚੋਟ ਮਾਰਨੀ ਚਾਹੀਦੀ ਹੈ, ਕਿਉਂਕਿ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਅਸੀਂ ਹਰੇਕ ਪਾਰਟੀ ਦੇ ਘੋਸ਼ਣਾ ਪੱਤਰ ਦੇ ਵਿੱਚ ਕਿਸਾਨੀ ਤੇ ਮਜ਼ਦੂਰ ਨੂੰ ਮੁੱਖ ਧਾਰਾ ਤੇ ਲਿਆਉਣਾ ਚਾਹੁੰਦੇ ਹਾਂ।
ਔਰ ਇਹਦੇ ਨਾਲ ਇਹ ਵੀ ਹੈ ਕਿ ਜਿਹੜਾ ਪਿਛਲੀ ਵਾਰ ਜਿਹੜਾ ਰਾਜਸਥਾਨ ਦੇ ਬੈਰੀਅਰ ਸੀ, ਉਧਰ ਕਿਸਾਨਾਂ ਦੇ ਨਾਲ ਕਾਫੀ ਧੱਕਾ ਵੀ ਹੋਇਆ ਉਹਨਾਂ ਥਾਵਾਂ ਦੇ ਉੱਪਰ, ਤਾਂ ਇਸ ਤਰ੍ਹਾਂ ਦਾ ਵੀ ਵਾਪਰ ਸਕਦਾ। ਇਸ ਨੂੰ ਲੈ ਕੇ ਤੁਹਾਡੀਆਂ ਕੀ ਤਿਆਰੀਆਂ ਨੇ, ਜਾਂ ਕੋਈ ਪਹਿਲਾਂ ਹੀ ਤੁਹਾਨੂੰ ਕੋਈ ਕਾਲ ਆ ਗਈ ਤਾਂ ਉਸ ਨੂੰ ਲੈ ਕੇ ਤੁਸੀਂ ਕਿਸ ਤਰੀਕੇ ਦੇ ਨਾਲ ਤਿਆਰ ਹੋਏ ਹੋ ਜੀ?
ਦੇਖੋ, ਜੋ ਵੀ ਫੈਸਲਾ ਲਵਾਂਗੇ ਉਹ ਫੋਰਮ ਤੇ ਇਹ ਰਾਜਨੀਤਿਕ ਜੀ ਆਪਣਾ ਐਸਕੇਐਮ ਬੈਠ ਕੇ ਲਵੇਗਾ। ਇਕੱਲਾ ਕੋਈ ਫੈਸਲਾ ਲੈਣ ਦਾ ਸਕਸ਼ਮ ਨਹੀਂ, ਕਾਲ ਆਉਂਦੀ ਹੈ ਨਹੀਂ ਆਉਂਦੀ ਬਾਅਦ ਦੀ ਗੱਲ ਆ ਉਹ ਤਾਂ। ਪਰ ਜੇ ਸਰਕਾਰ ਧੱਕਾ ਕਰਦੀ ਹੈ, ਜੋ ਸਮੇਂ ਤੇ ਜ਼ਰੂਰਤ ਹੋਈ ਉਹ ਰਣਨੀਤੀ ਬਣਾ ਕੇ ਉਹ ਸਰਕਾਰ ਦਾ ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਜੇ ਪਿਛਲੀ ਵਾਰੀ ਸ਼ਾਹਜਹਾਂਪੁਰ ਮੋਰਚੇ ਤੇ ਹੋਈਆਂ, ਅੰਦੋਲਨ ਲੜਨ ਜਾ ਰਹੇ ਹਾਂ, ਅੰਦੋਲਨ ਦੇ ਵਿੱਚ ਕ੍ਰਾਂਤੀ ਹੁੰਦੀ ਹੈ, ਸੰਘਰਸ਼ ਹੁੰਦਾ, ਧੱਕੇ ਹੁੰਦੇ ਆ, ਤੇ ਉਹ ਉਹਦੇ ਲਈ ਅਸੀਂ ਮੈਂਟਲੀ ਪ੍ਰਿਪੇਅਰ ਆ।
ਬਹੁਤ ਕਿਸਾਨਾਂ ਤੇ ਪਰਚੇ ਹੋ ਗਏ ਜੀ, ਫਿਰ ਕਿਸਾਨ ਇਹ ਕਹਿੰਦੇ ਆ ਵੀ ਅਸੀਂ ਨਾਲ ਤਾਂ ਤੁਰਦੇ ਹਾਂ, ਫਿਰ ਬਾਅਦ ਚ ਕੋਈ ਜਥੇਬੰਦੀਆਂ ਨਾਲ ਨਹੀਂ ਖੜਦੀਆਂ। ਜਿਹੜੇ ਕਿਸਾਨ ਉੱਥੇ ਸ਼ਹੀਦ ਹੋਏ ਉਹਨਾਂ ਦੇ ਬਾਰੇ ਵੀ ਕਿਹਾ ਗਿਆ ਕਿ ਕੁਛ ਨੂੰ ਤਾਂ ਨੌਕਰੀ ਚਲੋ ਦਵਾ ਦਿੱਤੀ ਕਿਸਾਨ ਜਥੇਬੰਦੀਆਂ ਨੇ, ਪਰ ਕੁਛ ਦੇ ਲਈ ਕਿਸਾਨ ਜਥੇਬੰਦੀਆਂ ਨੇ ਐਫਰਟ ਨਹੀਂ ਕੀਤੇ, ਤੇ ਉਹ ਉਹ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ ਉਹਨਾਂ ਕਿਸਾਨਾਂ ਨੂੰ? ਉਹਨਾਂ ਦੇ ਲਈ ਤੁਸੀਂ ਕੱਲ੍ਹ ਨੂੰ ਕਿਸੇ 'ਤੇ ਕੋਈ ਪਰਚਾ ਦਰਜ ਹੋ ਜਾਂਦਾ, ਉੱਥੇ ਕਿਸ ਤਰੀਕੇ ਦੀ ਪੈਰਵਾਈ ਕਰੋਗੇ ਜੀ?
ਦੇਖੋ, ਕੋਈ ਜਗ੍ਹਾ ਅਪਵਾਦ ਹੋ ਸਕਦਾ ਹੈ, ਪਰ ਜਿਹੜੇ ਵੀ ਕਿਸਾਨ ਸੰਘਰਸ਼ ਵਿੱਚ ਸ਼ਹੀਦ ਹੋਏ ਆ, ਜਥੇਬੰਦੀ ਨੇ ਆਪਦੇ ਤੌਰ ਤੇ ਉਹਨਾਂ ਨੂੰ ਪੰਜ ਲੱਖ ਰੁਪਏ ਕੰਪਨਸੇਸ਼ਨ ਤੇ ਨੌਕਰੀ ਦੀ ਘੋਸ਼ਣਾ ਹੋਈ ਸੀਗੀ, ਇਹ ਜਦੋਂ ਤੱਕ ਮੈਨੂੰ ਧਿਆਨ ਹੈ। ਕਈ ਵਾਰ ਅਪਵਾਦ ਹੋ ਜਾਂਦਾ ਹੈ। ਹਰਿਆਣੇ ਵਿੱਚ ਵੀ ਮੁਕੱਦਮੇ ਵਾਪਸ ਪਏ ਆ, ਚੰਡੀਗੜ੍ਹ ਵਿੱਚ ਮੁਕੱਦਮੇ ਵਾਪਸ ਹੈ। ਅਸੀਂ ਇੱਕ ਵਾਰੀ ਪਿਛਲੇ ਸਾਲ ਫਿਰ ਕਾਲ ਦਿੱਤੀ ਸੀ ਕਿ ਹਰਿਆਣੇ ਦੇ ਮੁਕੱਦਮੇ ਜਿਹੜੇ ਹੈਗੇ ਆ ਵਾਪਸ ਹੋ ਗਏ ਆ, ਪਰ ਦੇਸ਼ ਪੱਧਰ ਤੇ ਮੁਕੱਦਮੇ ਰਹਿੰਦੇ ਕਈ ਜਗ੍ਹਾ ਤੇ। ਇਸੇ ਗੱਲ ਦਾ ਤਾਂ ਗੁੱਸਾ ਨਾ ਵੀ ਲਖੀਮਪੁਰ ਖੀਰੀ ਨਰਸੰਹਾਰ ਸਰਕਾਰ ਮੁੱਕਰ ਗਈ, ਮੁਕੱਦਮੇ ਸਰਕਾਰ ਮੁੱਕਰ ਗਈ, ਐਮਐਸਪੀ ਦੀ ਖਰੀਦ ਦੀ ਗਰੰਟੀ ਕਾਨੂੰਨ ਦੀ ਕਿਸਾਨ ਹਿੱਤ ਕਮੇਟੀ ਬਣਾਉਣ ਤੋਂ ਕਿਸਾਨ ਸਰਕਾਰ ਮੁੱਕਰ ਗਈ। ਜੇ ਸਰਕਾਰ ਨਾ ਮੁੱਕਰਦੀ ਫਿਰ ਸਾਨੂੰ ਸੰਘਰਸ਼ ਕਿਉਂ ਦੁਬਾਰਾ ਵਿੱਢਣਾ ਪੈਂਦਾ? ਸੰਘਰਸ਼ ਹੀ ਇਸ ਲਈ ਵਿੱਢ ਰਹੇ ਆ ਵੀ ਜੋ ਕਿਸਾਨਾਂ ਨਾਲ ਧੱਕਾ ਹੋਇਆ, ਜੋ ਭਰੋਸਾ ਦਿੱਤਾ ਗਿਆ ਸੀਗਾ, ਸਰਕਾਰ ਨੇ ਭਰੋਸਾ ਤੋੜਿਆ, ਇਸ ਕਰਕੇ ਦੁਬਾਰਾ ਸੰਘਰਸ਼ ਵਿੱਢਿਆ ਜਾ ਰਿਹਾ।
ਹਾਂਜੀ, ਕਿਸਾਨ ਹੁਣੇ ਹੀ ਦਿੱਲੀ ਜਾ ਕੇ ਆਏ ਨੇ, ਪਰ ਫਿਰ ਦਿੱਲੀ ਜਾਣ ਦੇ ਪ੍ਰੋਗਰਾਮ ਦਾ ਤੁਸੀਂ ਐਲਾਨ ਕਰ ਰਹੇ ਹੋ। ਇਹ ਕੀ ਪ੍ਰੋਗਰਾਮ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਤੇ ਕਿਉਂ ਦੁਬਾਰਾ ਦਿੱਲੀ ਜਾਣਾ ਚਾਹੁੰਦੇ ਹੋ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣੇ ਨਹੀਂ ਹੈਗੇ, ਜੇ ਕਿਸਾਨਾਂ ਨੂੰ ਦੇਖਿਆ ਜਾਵੇ ਤਾਂ ਲਗਭਗ ਛੱਬੀ ਮਹੀਨੇ ਹੋ ਗਏ ਨੇ ਵਾਪਸ ਮੁੜੇ ਨੂੰ, ਤੇ ਇਹ ਕੇਂਦਰ ਸਰਕਾਰ ਦੀ ਜਿਹੜੀ ਵਾਅਦਾ ਖਿਲਾਫੀ ਹੈ, ਜਿਹੜੀ ਐਮਐਸਪੀ ਤੇ ਕਮੇਟੀ ਨਹੀਂ ਹਜੇ ਤੱਕ ਬਣ ਕੇ ਜਿਹੜਾ ਐਮਐਸਪੀ ਦਾ ਕਾਨੂੰਨ ਨਹੀਂ ਬਣਿਆ, ਤੇ ਲਖੀਮਪੁਰ ਦੇ ਦੋਸ਼ੀਆਂ ਨੂੰ ਹਜੇ ਤੱਕ ਸਜ਼ਾ ਨਹੀਂ ਮਿਲੀ, ਤੇ ਨਾਲੇ ਜਿਹੜੇ ਕਿਸਾਨਾਂ ਦਾ ਦੋ ਹਜ਼ਾਰ ਚੌਦਾਂ ਦਾ ਵਾਅਦਾ ਕੀਤਾ ਸੀਗਾ ਐਮਐਸਪੀ ਸੀ ਟੂ ਪਲੱਸ ਸਵਾਮੀਨਾਥਨ ਦੀ ਰਿਪੋਰਟ ਦੇ ਨਾਲ ਪੂਰਨ ਕਰਜ਼ਾ ਮੁਕਤੀ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਹੈ, ਉਹਦੇ ਲਈ ਤੇਰਾਂ ਫਰਵਰੀ ਨੂੰ ਦੁਬਾਰੇ ਤੋਂ ਕੂਚ ਕੀਤਾ ਜਾਊਗਾ ਤੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ ਤੇ ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਮੰਗਾਂ ਦੇ ਉੱਪਰ, ਕਿਸਾਨ ਪੈਨਸ਼ਨ ਦੇ ਉੱਪਰ ਤੇ ਬਿਜਲੀ ਬਿੱਲ ਰੱਦ ਕਰਵਾਉਣ ਦਿੱਲੀ ਕੂਚ ਕਰਾਂਗੇ।
ਹਰਿਆਣੇ ਦੇ ਵੱਲੋਂ ਗੱਲ ਕੀਤੀ ਜਾਵੇ ਤਾਂ ਉੱਥੇ ਕਿਸਾਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਮਸਲੇ ਨੂੰ ਲੈ ਕੇ ਪ੍ਰਚਾਰ ਕੀਤਾ ਜਾ ਰਿਹਾ, ਉਹ ਕਿੰਨਾ ਕੁ ਸਾਥ ਦੇ ਰਹੇ ਨੇ? ਹਰਿਆਣੇ ਤੋਂ ਕਿਹੜੀਆਂ ਜਥੇਬੰਦੀਆਂ ਸ਼ਾਮਲ ਕੀਤੀਆਂ ਗਈਆਂ ਔਰ ਪੰਜਾਬ ਤੋਂ ਜਿਹੜੇ ਇਹ ਕਿੰਨੀਆਂ ਟੋਟਲ ਜਿਹੜੀਆਂ ਜ- ਕੁੱਲ ਜਥੇਬੰਦੀਆਂ ਬਣਨਗੀਆਂ ਜੀ?
ਤੇ ਇਹ ਜਥੇਬੰਦੀਆਂ ਦੇ ਨਹੀਂ ਹੈਗੀ, ਇਹ ਸਾਰੇ ਹੀ ਹਰਿਆਣੇ ਦੇ ਨਹੀਂ, ਪੂਰੇ ਦੇਸ਼ ਦੇ ਕਿਸਾਨ ਇਕੱਠੇ ਹੋ ਕੇ ਜਾਣਗੇ। ਤੇ ਹਰਿਆਣੇ ਦੇ ਵਿੱਚ ਅੱਜ ਵੀ ਰੋਹਤਕ ਦੇ ਵਿੱਚ ਇੱਕ ਪ੍ਰੋਗਰਾਮ ਚੱਲ ਰਿਹਾ ਹੈ ਜਿਹੜੀ ਵਾਅਦਾ ਖਿਲਾਫੀ ਦੇ ਖਿਲਾਫ ਹੈ ਤੇ ਕਰਜ਼ਾ ਮੁਕਤੀ ਤੇ ਐਮਐਸਪੀ ਤੇ ਪੂਰੀ ਫਸਲਾਂ ਦੇ ਦਾਮ ਦੀ ਜਿਹੜੀ ਗੱਲ ਹੈ, ਚਾਰ ਤਰੀਕ ਦਾ ਪ੍ਰੋਗਰਾਮ ਹਿਸਾਰ ਦੇ ਵਿੱਚ ਹੋ ਕੇ ਹਟਿਆ ਹੈ ਤੇ ਉਨੱਤੀ ਤਰੀਕ ਦਾ ਪ੍ਰੋਗਰਾਮ ਸੀਗਾ ਜਿਹੜਾ ਉਹ ਅੰਬਾਲੇ ਦੇ ਵਿੱਚ ਸੀਗਾ ਤੇ ਉੱਨੀ ਤਰੀਕ ਨੂੰ ਕਰਨਾਲ ਦੇ ਵਿੱਚ ਪ੍ਰੋਗਰਾਮ ਕੀਤਾ ਜਾਊਗਾ ਤੇ ਲਗਾਤਾਰ ਛੱਬੀ ਜਨਵਰੀ ਨੂੰ ਪ੍ਰੋਗਰਾਮ ਕੀਤਾ ਜਾਊਗਾ ਤੇ ਸ਼ਾਇਦ ਇੱਕ ਵੱਡੀ ਰੈਲੀ ਹਰਿਆਣਾ ਦੇ ਵਿੱਚ ਦੇਖੀ ਜਾ ਸਕਦੀ ਹੈ ਆਉਣ ਵਾਲੇ ਹਫ- ਫਰਵਰੀ ਦੇ ਪਹਿਲੇ ਹਫਤੇ ਦੇ ਵਿੱਚ। ਪਰ ਜਿਹੜੀ ਸਾਰੀ ਮੁੱਖ ਗੱਲ ਜਿਹੜੀ ਤੁਸੀਂ ਕਹੀ ਕਿਸਾਨ ਜਥੇਬੰਦੀਆਂ ਦੀ ਗਿਣਤੀ, ਇਹਦੇ 'ਚ ਕਿਸਾਨ ਹੀ ਅੱਗੇ ਹੋਣਗੇ, ਜਥੇਬੰਦੀਆਂ ਫੇਰ ਕਿਤੇ ਨਾ ਕਿਤੇ ਪਿੱਛੇ ਰਹਿ ਜਾਣਗੀਆਂ। ਪਰ ਸਾਰਾ ਹੀ ਜਿੰਨੇ ਦੇਸ਼ ਭਰ ਦੀਆਂ ਜਥੇਬੰਦੀਆਂ ਉਹਨਾਂ ਦੇ ਨਾਲ ਸੰਪਰਕ ਬਣਾਇਆ ਜਾ ਰਿਹਾ ਹੈ। ਅੱਜ ਅਸੀਂ ਯੂਪੀ ਜਾਵਾਂਗੇ, ਉਹ ਤੋਂ ਬਾਅਦ ਬਿਹਾਰ ਤੇ ਮੱਧ ਪ੍ਰਦੇਸ਼ ਤੇ ਰਾਜਸਥਾਨ ਦੀਆਂ ਜਥੇਬੰਦੀਆਂ ਇੱਥੇ ਇਕੱਠੀਆਂ ਹੋ ਚੁੱਕੀਆਂ ਨੇ। ਪੂਰੇ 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 ਜਿਵੇਂ ਪਹਿਲਾਂ ਇਕੱਠੇ ਹੋ ਕੇ ਗਏ ਸੀਗੇ, ਉਵੇਂ ਹੀ ਫੇਰ ਹਮਲਾ ਮਾਰਾਂਗੇ।
ਐਸ ਵਾਈ ਐਲ ਨੂੰ ਲੈ ਕੇ ਵੀ ਹੈ ਜੀ ਕਿ ਹਰਿਆਣੇ ਦੇ ਕਿਸਾਨ ਤੇ ਪੰਜਾਬ ਦੇ ਕਿਸਾਨ ਚਾਹੁੰਦੇ ਨੇ ਜੀ ਇਹਦਾ ਕੋਈ ਹੱਲ ਕੱਢ ਲਿਆ ਜਾਵੇ, ਤੁਹਾਨੂੰ ਕੀ ਹੱਲ ਲੱਗਦਾ ਹੈ ਜੀ?
ਐਸ ਵਾਈ ਐਲ ਇੱਕ ਰਾਜਨੀਤਿਕ ਮੁੱਦਾ ਬਣ ਕੇ ਰਹਿ ਗਿਆ ਹੈ, ਕਿਉਂਕਿ ਅੱਜ ਤੱਕ ਨਾ ਐਸ ਵਾਈ ਐਲ 'ਤੇ ਪਾਣੀ ਕਦੇ ਗਿਆ ਹੈ ਤੇ ਨਾ ਹੀ ਕਦੇ ਜਾਣਾ। ਐਸ ਵਾਈ ਐਲ ਨੂੰ ਤੁਹਾਨੂੰ ਸਮਝਣਾ ਪਊਗਾ, ਸ਼ਾਰਦਾ ਯਮੁਨਾ ਲਿੰਕ, ਜਿਹਦੇ ਨਾਲ ਪੰਜ ਸਟੇਟਾਂ ਨੂੰ ਪਾਣੀ ਮਿਲੂਗਾ, ਜਿਹਦੇ ਵਿੱਚ ਰਾਜਸਥਾਨ ਵੀ ਹੈ, ਉੱਤਰ ਪ੍ਰਦੇਸ਼ ਵੀ ਹੈ, ਹਰਿਆਣਾ ਵੀ ਹੈ, ਉਹ ਗੁਜਰਾਤ ਕੱਛ ਤੱਕ ਪਾਣੀ ਜਾਂਦਾ ਹੈ, ਜਿਹਦੇ ਵਿੱਚ Delhi ਨੂੰ ਵੀ ਲੱਗਦਾ ਪਾਣੀ ਦਿੱਤਾ ਜਾਊਗਾ। ਪਹਿਲਾਂ ਐਸ ਵਾਈ ਐਲ ਨੂੰ ਸਮਝੋ। ਜਿਹੜੇ ਵੀ ਜਿਹੜੇ ਵੀ ਲੀਡਰ ਨੇ, ਪੋਲੀਟੀਸ਼ਨ ਨੇ ਜਾਂ ਕਿਸਾਨੀ ਲੀਡਰ ਨੇ ਇਸ ਮੁੱਦੇ ਨੂੰ ਚੱਕਦੇ ਨੇ, ਉਹਨਾਂ ਨੇ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਚੱਲਦੇ ਕਿਸਾਨ ਅੰਦੋਲਨ ਦੇ ਵਿੱਚ ਬੀਜੇਪੀ ਨੇ ਧਰਨੇ ਦਿੱਤੇ ਸੀਗੇ ਐਸ ਵਾਈ ਐਲ ਤੇ ਹਰਿਆਣੇ ਦੇ ਵਿੱਚ, ਤੇ ਇਹੀ ਲੀਡਰਾਂ ਦੇ ਬਿਆਨ ਸੀਗੇ ਕਿ ਹਰਿਆਣੇ ਦਾ ਇਹ ਸਾਡਾ ਭਾਈਚਾਰਕ ਸਾਂਝ ਹੈ, ਇਹਨੂੰ ਤੋੜਨ ਵਾਸਤੇ ਐਸ ਵਾਈ ਐਲ ਦਾ ਮੁੱਦਾ ਕੀਤਾ ਜਾ ਰਿਹਾ। ਤੁਸੀਂ ਉਹਨਾਂ ਦੀਆਂ ਵਾਈਟਾਂ ਦੇਖ ਲਓ, ਉਹਨਾਂ ਦੀਆਂ ਪੜ੍ਹ ਲਓ ਕਿ ਉਹ ਅੱਜ ਕਿਸ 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 ਗੱਲ ਦੇ ਉੱਪਰ ਚੱਕਦੇ ਨੇ। ਹਰਿਆਣੇ ਦੇ ਕਿਤੇ ਵੀ ਕਿਤੇ ਵੀ ਐਜੀਟੇਸ਼ਨ ਨਹੀਂ ਕੀਤਾ ਕਿਸਾਨਾਂ ਨੇ ਕਿ ਸਾਨੂੰ ਐਸ ਵਾਈ ਐਲ ਦਾ। ਉਹਨਾਂ ਦਾ ਮੁੱਖ ਮੁੱਦਾ ਹੈ ਕਿ ਆਪਣੀ ਜਿਹੜੀ ਸਾਂਝ ਬਣੀ ਹੈ ਕਿਸਾਨੀ ਦੇ ਵਿੱਚ, ਜਿਹੜਾ ਪੰਜਾਬ ਦਾ ਮੁੜ ਸਿਰਜਿਆ ਹੋਇਆ ਹੈ ਕਿ ਸਾਡੇ ਫਸਲਾਂ ਦੇ ਦਾਮ ਨੇ, ਸਾਡੇ ਕਰਜ਼ਾ ਮੁਕਤੀ ਹੈ, ਤੇ ਉਹ ਕੀਤਾ ਜਾਵੇ। ਤੇ ਹੁਣ ਵੀ ਜਿਹੜਾ ਪਾਣੀ ਮਿਲ ਰਿਹਾ ਹੈ ਉਹ ਜਾ ਕੇ Delhi ਨੂੰ ਪਾਣੀ ਚਲੇ ਜਾਂਦਾ ਹੈ ਤੇ Delhi ਨੂੰ ਵੱਧ ਯਮੁਨਾ ਦਾ ਪਾਣੀ ਜਾਂਦਾ ਹੈ, ਤੇ ਜਿਹੜਾ ਜਿਹੜਾ ਉਹਨਾਂ ਦੀਆਂ ਟੋਇਲਟਾਂ ਵਾਸਤੇ ਯੂਜ਼ ਹੁੰਦਾ, ਉਹਨਾਂ ਦੇ ਬਾਥਰੂਮਾਂ ਵਾਸਤੇ ਯੂਜ਼ ਹੁੰਦਾ, ਉਹ ਪਾਣੀ ਹਰਿਆਣੇ ਨੂੰ ਦੇ ਦਿੱਤਾ ਜਾਵੇ ਤੇ ਹਰਿਆਣੇ ਦੇ ਤਾਂ ਮਸਲੇ ਹੱਲ ਹੋ ਜਾਊਗਾ। ਸਾਡੇ ਇੱਥੇ ਇੱਕ ਨਹਿਰ ਸੀਗੀ ਜਿਹੜੀ ਖੱਟਰ ਸਰਕਾਰ ਨੇ ਦਾਦੂਪੁਰ ਨਲਵੀ ਨਹਿਰ, ਉਹਨੂੰ ਬੰਦ ਕਰਕੇ ਮਿੱਟੀ ਪਾਤੀ ਹੈ, ਉਹਦੇ ਉੱਪਰ ਕੋਈ ਨਹੀਂ ਬੋਲੂਗਾ। ਪਰ ਪੰਜਾਬ ਦੇ ਭਾਈਚਾਰੇ ਨੂੰ ਅਸੀਂ ਬਚਾਉਣ ਵਾਸਤੇ ਅਪੀਲ ਕਰਦੇ ਹਾਂ ਕਿ ਜਿਹੜਾ ਐਸ ਵਾਈ ਐਲ ਦਾ ਮੁੱਦਾ ਚੱਕਿਆ ਜਾ ਰਿਹਾ ਹੈ, ਇਹ ਲਖੀਮਪੁਰ ਦੇ ਇਨਸਾਫ ਨੂੰ ਰੋਕੂਗਾ, ਇਹ ਆਪਣੀ ਭਾਈਚਾਰਕ ਸਾਂਝ ਨੂੰ ਰੋਕੂਗਾ, ਇਹ ਕਰਜ਼ਾ ਮੁਕਤੀ ਨੂੰ ਰੋਕੂਗਾ ਤੇ ਐਮ ਐਸ ਪੀ ਨੂੰ ਰੋਕੂਗਾ। ਤੇ ਇਹਦੇ ਬਾਰੇ ਤੁਸੀਂ ਦੇਖੋ ਕਿ ਜਦੋਂ ਬਾਈ ਅਗਸਤ ਨੂੰ ਹੜ੍ਹਾਂ ਦੀ ਮਾਰ ਵਾਸਤੇ ਅਸੀਂ ਕੂਚ ਕਰ ਰਹੇ ਸੀਗੇ ਤੇ ਹਰਿਆਣਾ, ਪੰਜਾਬ, ਰਾਜਸਥਾਨ, ਚੰਡੀਗੜ੍ਹ ਦੀ ਪੁਲਿਸ ਮਿਲ ਕੇ ਕਿਸਾਨ ਲੀਡਰਾਂ ਨੂੰ ਚੱਕ ਲੈਂਦੀ ਹੈ। ਇੱਕ ਗੱਲ ਜਿਹੜੀ ਸਪਸ਼ਟ ਕਰਨਾ ਚਾਹੁੰਦੇ ਹਾਂ ਅਸੀਂ ਕਿ ਸਾਡੀਆਂ ਜਿਹੜੀਆਂ ਇਹ ਮੰਗਾਂ ਨੇ, ਇਹ ਸੈਂਟਰ ਤੋਂ ਮੰਗਾਂ ਨੇ, ਸਟੇਟ ਸਰਕਾਰ ਤੋਂ ਸਾਡੀ ਕੋਈ ਮੰਗ ਨਹੀਂ। ਉਹ ਦਖਲਅੰਦਾਜ਼ੀ ਨਾ ਕਰੇ, ਉਹ ਆਪ ਦੇ ਪ੍ਰਸ਼ਾਸਨ ਦੀ, ਆਪ ਦੀ ਪੁਲਿਸ ਦੀ ਇਹਨੂੰ ਯੂਜ਼ ਨਾ ਕਰੇ ਤੇ ਧਰ ਪਕੜ ਜੇ ਕਿਸਾਨਾਂ ਦੀ ਕੀਤੀ ਜਾਊਗੀ ਤੇ ਮੂਵਮੈਂਟ ਵੱਡੀ ਖੜੀ ਹੋਊਗੀ ਤੇ ਇਸ ਦੇ ਵਿੱਚ ਇਹ ਗੱਲ ਕਲੀਅਰ ਹੈ ਕਿ ਸਾਡਾ ਸੈਂਟਰ ਵੱਲ ਕੂਚ ਹੋਊ।
ਜਿਹੜੇ ਹੁਣ ਦੇ ਪ੍ਰੋਗਰਾਮ ਦਿੱਤੇ ਗਏ ਨੇ, Delhi ਕੂਚ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ, ਇਹ ਕਿੱਡਾ ਕੁ ਵੱਡਾ ਹੋਊਗਾ, ਕਿੰਨੇ ਕਿਸਾਨ ਇਹਦੇ ਵਿੱਚ ਹਿੱਸਾ ਲੈਣਗੇ ਔਰ ਇਹਦੀਆਂ ਮੰਗਾਂ ਕੀ ਕੀ ਰਹਿਣਗੀਆਂ ਜੀ?
ਅ, ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਦੇਖੋ, ਇਹ ਪ੍ਰੋਗਰਾਮ ਕਿੱਡਾ ਕੁ ਵੱਡਾ ਹੋਊਗਾ, ਇਹਦਾ ਜਵਾਬ ਤਾਂ ਇਹ ਆ ਵੀ ਪਹਿਲਾਂ ਵਾਲੇ ਵਰਗਾ ਹੀ ਹੋਊਗਾ, ਪਹਿਲਾਂ ਵਾਲੀ ਤਰਜ਼ ਤੇ ਹੋਊਗਾ, ਉਸੇ ਤਰ੍ਹਾਂ ਟਰੈਕਟਰ ਟਰਾਲੀਆਂ ਲੈ ਕੇ ਜਾਵਾਂਗੇ। ਦੂਸਰੀ ਗੱਲ ਹੈਗੀ ਆ ਮੰਗਾਂ ਦੀ। ਚਾਰ ਮੰਗਾਂ ਸਾਡੀਆਂ ਪੁਰਾਣੀਆਂ ਹੀ ਆ, ਜਿਹੜੀਆਂ ਹਜੇ ਪੂਰੀਆਂ ਨਹੀਂ ਹੋਈਆਂ ਸੀਗੀਆਂ, ਜਿਨ੍ਹਾਂ ਤੇ ਵਾਅਦਾ ਕੀਤਾ ਸੀ ਸਰਕਾਰ ਨੇ ਪਰ ਉਹ ਪੂਰੀਆਂ ਨਹੀਂ ਹੋਈਆਂ। ਉਹਦੇ 'ਚ ਐਮ ਐਸ ਪੀ ਗਰੰਟੀ ਕਾਨੂੰਨ ਵਾਲੀ, ਇਸ ਤੋਂ ਬਿਨਾਂ ਲਖੀਮਪੁਰ ਵਾਲੀ, ਬਿਜਲੀ ਸੋਧ ਬਿੱਲ, ਤੇ ਜਿਹੜੇ ਬੰਦਿਆਂ ਤੇ ਸਾਡਿਆਂ ਤੇ ਪਰਚੇ ਦਰਜ ਹੋਏ ਸੀ, ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ ਸੀਗੇ, ਉਹਨਾਂ ਨੂੰ ਮੁਆਵਜ਼ਾ, ਨੌਕਰੀ। ਇਸ ਤੋਂ ਬਿਨਾਂ ਕੁਛ ਨਵੀਆਂ ਮੰਗਾਂ ਸ਼ਾਮਲ ਕੀਤੀਆਂ ਗਈਆਂ ਵਾ, ਜਿਵੇਂ ਡਬਲਯੂ ਟੀ ਓ ਦੀ ਵਿੱਚੋਂ ਬਾਹਰ ਆਵੇ ਸਾਡਾ ਦੇਸ਼। ਇਸ ਤੋਂ ਇਲਾਵਾ ਕਿਸਾਨ ਬੀਮਾ ਯੋਜਨਾ, ਕਿਸਾਨ ਪੈਨਸ਼ਨ ਯੋਜਨਾ, ਕੁਛ ਮੰਗਾਂ ਜਿਹੜੀਆਂ ਸਾਡੀਆਂ ਉਹਦੇ ਤੇ ਹਜੇ ਵਿਚਾਰ ਅਧੀਨ ਆ, ਜਿਵੇਂ ਨਰੇਗਾ ਵਾਲੀ ਆ ਗਈ। ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਵੀ ਮਜ਼ਦੂਰਾਂ ਨੂੰ ਨਾਲ ਲੈ ਕੇ ਚੱਲਣ ਦੇ ਵਾਸਤੇ, ਮਜ਼ਦੂਰ ਭਰਾਵਾਂ ਨੂੰ ਸ਼ਾਮਲ ਕਰਨ ਵਾਸਤੇ ਉਹ ਮੰਗ ਵੀ ਪਾਈ ਜਾਵੇ। ਇਸ ਤੋਂ ਬਿਨਾਂ ਕਿਸਾਨਾਂ ਮਜ਼ਦੂਰਾਂ ਦਾ ਸੰਪੂਰਨ ਕਰਜ਼ਾ। ਸੋ ਇਹ ਸਾਡੀਆਂ ਮੁੱਖ ਮੰਗਾਂ ਵਾ ਜਿਨ੍ਹਾਂ ਤੇ ਇਸ ਵਾਰੀ ਜਿਹੜਾ ਅੰਦੋਲਨ ਆ ਜਿਹੜਾ ਉਹ ਖੜਾ ਕੀਤਾ ਜਾਊਗਾ।
ਜੀ, ਤੇ ਇਹਦੇ 'ਚ ਇਹ ਵੀ ਹੋ ਸਕਦਾ ਭਾਈ ਸਾਹਿਬ ਕਿ ਅੱਗੇ ਜਦੋਂ ਚੰਡੀਗੜ੍ਹ ਨੂੰ ਕਿਸਾਨਾਂ ਨੇ ਆਉਣਾ ਸੀ ਤਾਂ ਕਿਸਾਨਾਂ ਦੇ ਨੂੰ ਰੋਕਿਆ ਗਿਆ ਕਿਸਾਨਾਂ ਦਾ ਇਕੱਠ ਹੋਣ ਤੋਂ, ਤਾਂ ਹੁਣ ਸਰਕਾਰ ਨੂੰ ਪਹਿਲਾਂ ਹੀ ਪਤਾ ਕਿ ਇੰਨੇ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਆ ਗਏ। ਪਿਛਲੀ ਵਾਰ ਸ਼ਾਇਦ ਸਰਕਾਰ ਨੂੰ ਸਮਝ ਨਹੀਂ ਸੀਗੀ ਕਿ ਇਸ ਤਰ੍ਹਾਂ ਦਾ ਪ੍ਰੋਟੈਸਟ ਇੰਨਾ ਲੰਬਾ ਹੋ ਜਾਏਗਾ। ਉਹਨਾਂ ਦੀਆਂ ਤਿਆਰੀਆਂ ਪ੍ਰਸ਼ਾਸਨ ਦੀਆਂ ਉਸ ਤਰੀਕੇ ਦੀਆਂ ਹੋਣੀਆਂ, ਤੇ ਫਿਰ ਇਹਨੂੰ ਤੁਸੀਂ ਕਿਵੇਂ ਦੇਖੋਗੇ, ਐਡਾ ਵੱਡਾ ਇਕੱਠ ਕਰਨ ਵਿੱਚ ਸਫਲ ਕਿਵੇਂ ਹੋਵੋਗੇ?
ਦੇਖੋ, ਬਹੁਤ ਕੁਛ ਅਸੀਂ ਵੀ ਸਿੱਖਿਆ ਤੇ ਸਰਕਾਰ ਨੇ ਵੀ ਸਿੱਖਿਆ, ਕਿਉਂਕਿ ਲੜਾਈ ਦੇ ਵਿੱਚ ਜਿੱਤ ਹਾਰ ਜਿਸ ਦੀ ਮਰਜ਼ੀ ਹੋਵੇ, ਜਿੱਤ ਦੀ ਤੇ ਹਾਰ ਦੀ ਇੱਕ ਇੱਕ ਧਿਰ ਹੁੰਦੀ ਹੈ, ਪਰ ਸਿੱਖ ਦੀਆਂ ਦੋਵੇਂ ਧਿਰਾਂ ਹੁੰਦੀਆਂ ਵਾ। ਸਰਕਾਰ ਨੇ ਆਪਦੀਆਂ ਤਿਆਰੀਆਂ ਕਰਨੀਆਂ ਵਾ, ਪਰ ਜਦੋਂ ਲੋਕ ਉੱਠ ਕੇ ਤੁਰਦੇ ਆ ਵੱਡੀ ਗਿਣਤੀ 'ਚ, ਜਿਸ ਤਰ੍ਹਾਂ ਪਿਛਲੀ ਵਾਰ ਵਾਂਗੂ ਇਸ ਵਾਰੀ ਵੀ ਲੋਕਾਂ ਦਾ ਜਦੋਂ ਹਜੂਮ ਉੱਠ ਕੇ ਤੁਰਿਆ, ਤਾਂ ਉਹ ਤਿਆਰੀਆਂ ਪਿਛਲੀ ਵਾਰ ਵੀ ਬਹੁਤ ਵੱਡੀਆਂ ਸੀ, ਕਿੰਨੀ ਬੈਰੀਕੇਡ ਸੀ, ਸੜਕਾਂ ਤੱਕ ਪੱਟ ਦਿੱਤੀਆਂ ਗਈਆਂ ਸੀ, ਉਹ ਸਾਰਾ ਕੁਝ ਲੋਕ ਹੂੰਝ ਕੇ ਲੈ ਗਏ। ਸੋ ਸਾਨੂੰ ਪੂਰੀ ਉਮੀਦ ਆ ਵੀ ਉਸੇ ਹੀ ਜੋਸ਼ ਦੇ ਨਾਲ ਇਸ ਵਾਰੀ ਵੀ ਕਿਸਾਨ ਜਾਣਗੇ ਤੇ ਸਾਰੇ ਪ੍ਰਬੰਧਾਂ ਨੂੰ ਹੂੰਝ ਕੇ ਰੱਖ ਦੇਣਗੇ।